ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਕੀ ਵਾਰ ਬਾਣੀ ਦਾ ਪਾਵਨ ਬਚਨ ਛੇ ਨੰਬਰ ਪੌੜੀ ਨਾਲ ਲੱਗਦਾ ਪਾਵਨ ਦੂਜਾ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ, ਜੋ ਆਪਾਂ ਅੱਜ ਵਿਚਾਰਨਾ ਹੈ। ਬੜੀ ਵਾਰੀ ਇਹ ਸ਼ਬਦ ਆਪ ਜੀਆਂ ਨੇ ਸੁਣਿਆ ਹੋਵੇਗਾ, ਮਿਟੀ ਮੁਸਲਮਾਨ ਕੀ ਪੀੜੈ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪਾਵਨ ਗੁਰਬਾਣੀ ਦੁਆਰਾ, ਸੱਚ ਦੁਆਰਾ, ਧਰਮ ਦੀ ਵਿਚਾਰ ਦੇ ਦੁਆਰਾ ਜੋ ਲੋਕਾਂ ਦੇ ਵਿੱਚ ਚੱਲਦੇ ਪ੍ਰਚਲਿਤ ਭਰਮ ਸਨ, ਉਹਨਾਂ ਨੂੰ ਖਤਮ ਕੀਤਾ ਹੈ। ਬਾਣੀ ਦੇ ਵਿੱਚ ਜਦੋਂ ਵੀ ਅਸੀਂ ਸਿਧਾਂਤ ਨੂੰ ਪੜ੍ਹਦੇ ਹਾਂ, ਗੁਰੂ ਸਾਹਿਬ ਨੇ ਇਸ ਜ਼ਿੰਦਗੀ ਦੀ ਗੱਲ ਕੀਤੀ ਹੈ। ਬੇਣੀ ਕਹੇ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਮਰਨ ਤੋਂ ਬਾਅਦ ਵਿੱਚ ਕੋਈ ਸਵਰਗ ਨੂੰ ਜਾਂਦਾ ਹੈ, ਨਰਕ ਨੂੰ ਜਾਂਦਾ ਹੈ, ਸੱਚਖੰਡ ਜਾਂਦਾ ਹੈ। ਇਹਦੇ ਬਾਰੇ ਕੋਈ ਵੀ ਮਨੁੱਖ ਸੱਚ ਨਹੀਂ ਦੱਸ ਸਕਦਾ। ਬਾਣੀ ਕਹਿੰਦੀ ਹੈ, ਇੱਕ ਦੱਜੈ ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਸੱਟੀਐ, ਭੀ ਫਿਰ ਹੱਸਣ ਪਾਹੇ। ਨਾਨਕ ਏਵ ਨਾ ਜਾਪੀ ਕਿੱਥੇ ਜਾਹੇ ਸਮਾਏ। ਛੇ ਸੌ ਅਠਤਾਲੀ ਅੰਗ ਦੇ ਉੱਤੇ ਪਾਵਨ ਬਚਨ ਹੈ। ਗੁਰੂ ਸਾਹਿਬ ਜੀ ਨੇ ਕਿਹਾ ਵੀ ਸਰੀਰਕ ਤੌਰ ਦੇ ਉੱਤੇ ਜਦੋਂ ਕੋਈ ਬੰਦਾ ਚੜ੍ਹਾਈ ਕਰ ਜਾਂਦਾ ਹੈ, ਉਹਦੀ ਅੰਤਿਮ ਕਿਰਿਆ ਅਲੱਗ-ਅਲੱਗ ਧਰਮ ਇਲਾਕਿਆਂ ਦੇ ਮੁਤਾਬਕ ਨਿਭਾਈ ਜਾਂਦੀ ਹੈ, ਪਰ ਇਹ ਕੋਈ ਕਨਫਰਮ ਨਹੀਂ ਹੈ ਵੀ ਉਹਦੀ ਅਖੀਰਲੀ ਕਿਰਿਆ ਨੂੰ ਹੀ ਮੁੱਖ ਰੱਖ ਕੇ ਕੋਈ ਨਰਕ ਤੇ ਸਵਰਗ 'ਚ ਜਾਂਦਾ ਹੈ। ਗੱਲ ਤੇ ਕਰਮਾਂ ਦੀ ਹੈ। ਤਾਂ ਹੀ ਗੁਰੂ ਜੀ ਨੇ ਕਿਹਾ ਵੀ ਬਹੁਤ ਲੋਕ ਸਾੜੇ ਜਾਂਦੇ ਨੇ ਇੱਕ ਦੱਜੇ, ਤੇ ਬਹੁਤ ਲੋਕ ਦਫਨਾਏ ਜਾਂਦੇ ਨੇ ਇੱਕ ਦੱਬੇ, ਤੇ ਬਹੁਤ ਲੋਕ ਅਲੱਗ-ਅਲੱਗ ਇਲਾਕਿਆਂ ਦੇ ਮੁਤਾਬਕ ਕੋਈ ਜਾਨਵਰਾਂ ਨੂੰ ਪਾਏ ਜਾਂਦੇ ਨੇ, ਕੋਈ ਖੂਹ 'ਚ ਸੁੱਟੇ ਜਾਂਦੇ ਨੇ, ਕੋਈ ਪਾਣੀ ਦੇ ਵਿੱਚ ਸੁੱਟੇ ਜਾਂਦੇ ਨੇ। ਇੱਕ ਦੱਜੈ ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੀ, ਇੱਕ ਪਾਣੀ ਵਿੱਚ ਸੁੱਟੀਆਂ ਭੀ ਫਿਰ ਹੱਸਣ ਪਾਹੀ। ਪਰ ਗੁਰੂ ਸਾਹਿਬ ਕਹਿੰਦੇ ਨਾਨਕ ਏਵ ਨਾ ਜਾਪਈ, ਇਹ ਨਹੀਂ ਕੋਈ ਦੱਸ ਸਕਦਾ ਕਿੱਥੇ ਜਾਹੇ ਸਮਾਏ, ਕਿਉਂਕਿ ਮਰਨ ਵਾਲਾ ਪ੍ਰਾਣੀ ਵਾਪਸ ਆ ਕੇ ਦੱਸਦਾ ਨਹੀਂ, ਤੇ ਜੋ ਮਰ ਗਿਆ ਉਹ ਕਿੱਥੇ ਗਿਆ ਹੈ ਇਹਦੇ ਉੱਤੇ ਸਰਚ ਕਰਨੀ, ਇਸ ਵਿਸ਼ੇ ਦੇ ਉੱਤੇ ਆਪਣੀ ਐਨਰਜੀ ਨੂੰ ਲਾਉਣਾ ਵੀ ਇੱਕ ਬੇਮਤਲਬ ਦਾ ਵਿਸ਼ਾ ਹੈ। ਗੁਰਬਾਣੀ ਕਹਿੰਦੀ ਆਇਆ ਗਿਆ ਮੋਇਆ ਨਾਉ। ਆਪਾਂ ਕਹਿੰਦੇ ਅੰਤਿਮ ਅਰਦਾਸ। ਅੰਤਿਮ ਅਰਦਾਸ ਦਾ ਮਤਲਬ ਵੀ ਜੋ ਪ੍ਰਾਣੀ ਆਇਆ ਸੀ ਉਹ ਗਿਆ, ਤੇ ਇੱਥੇ ਹੁਣ ਕੋਈ ਸਾਲਾਨਾ ਨਹੀਂ, ਕੋਈ ਆਪਾਂ ਕਹੀਏ ਵੀ ਜੋ ਵੀ ਵਹਿਮ ਭਰਮ ਪਲਾਏ ਜਾਏ, ਤੇਰਵਾਂ ਸਤਾਰਵਾਂ ਜੋ ਕੁਝ ਵੀ ਕੀਤਾ ਜਾਂਦਾ ਹੈ, ਗੁਰਮਤਿ ਉਹਨਾਂ ਨੂੰ ਨਹੀਂ ਮੰਨਦੀ। ਹੁਣ ਬੜੇ ਧਿਆਨ ਨਾਲ ਸੁਣਿਓ, ਗੁਰਬਾਣੀ ਦੇ ਵਿੱਚ ਚਾਹੇ ਤੁਸੀਂ ਰੋਜ਼ ਪੜ੍ਹੀ ਜਾਣ ਵਾਲੀ ਜਪੁਜੀ ਸਾਹਿਬ ਬਾਣੀ ਦੀ ਗੱਲ ਕਰ ਲਓ, ਮਹਾਰਾਜ ਨੇ ਬੜੀ ਥਾਵਾਂ ਦੇ ਉੱਤੇ ਬਾਰ-ਬਾਰ ਉਸ ਗੱਲ ਨੂੰ ਦੁਹਰਾਇਆ ਹੈ, ਕਰਮੀ ਆਪੋ ਆਪਣੀ, ਕੀ ਨੇੜੇ ਕੀ ਦੂਰ। ਆਪਣੇ ਕਰਮਾਂ ਕਰਕੇ ਹੀ ਭਰੀਐ ਮਤ ਪਾਪਾਂ ਕੇ ਸੰਗ, ਹੋ ਧੋਪੈ ਨਾਵੈ ਕੇ ਰੰਗ, ਪੁੰਨੀ ਪਾਪੀ ਆਖਣ ਨਾਹੀ, ਕਾਰ ਕਰ ਕਰਨਾ ਲਿਖ ਲੈ ਜਾ। ਜੇ ਬੰਦੇ ਦੇ ਵੱਸ ਹੁੰਦਾ ਮਨੁੱਖ ਤੇ ਕੁਝ ਵੀ ਕਰ ਸਕਦਾ ਸੀ। ਬਾਣੀ ਕਹਿੰਦੀ ਹੈ ਆਪਣ ਲਿਆ ਜੇ ਮਿਲੈ ਸਭ ਕੋ ਭਾਗਟ ਹੋਏ। ਹਰ ਕੋਈ ਮਨੁੱਖ ਨਾਮ ਰੂਪੀ ਧਨ ਲੈ ਕੇ ਭਾਗਾਂ ਵਾਲਾ ਬਣ ਜਾਂਦਾ, ਪਰ ਗੁਰੂ ਸਾਹਿਬ ਕਹਿੰਦੇ ਨੇ ਕਰਮਾਂ ਉੱਪਰ ਨਿਬੜੈ, ਗੱਲ ਤੇ ਕਰਮਾਂ ਦੀ ਹੈ, ਜੇ ਲੋਚੈ ਸਭ ਕੋਈ। ਕਰਮਾਂ ਕਰਕੇ ਹੀ ਮਨੁੱਖ ਇਸ ਜ਼ਿੰਦਗੀ 'ਚ ਸਵਰਗਾਂ ਦਾ ਵਾਸੀ ਹੈ, ਕਰਮਾਂ ਕਰਕੇ ਹੀ ਮਨੁੱਖ ਇੱਥੇ ਨਰਕਾਂ ਦਾ ਵਾਸੀ ਹੈ। ਆਪਾਂ ਪਿੱਛੇ ਵੀ ਵਿਚਾਰ ਚੁੱਕੇ ਹਾਂ, ਕਿਉਂਕਿ ਅੱਜ ਦਾ ਜਿਹੜਾ ਸ਼ਲੋਕ ਹੈ ਨਾ ਜੀ, ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ, ਇਸ ਬਾਬਤ ਆਪਾਂ ਇਹ ਵਿਚਾਰ ਸਾਂਝੇ ਕਰ ਰਹੇ ਹਾਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਇਸਲਾਮ ਮਤ ਦੇ ਵਿੱਚ, ਕਿਉਂਕਿ ਪਿਛਲਾ ਜਿਹੜਾ ਆਪਾਂ ਸ਼ਲੋਕ ਸਾਂਝਾ ਕੀਤਾ ਸੀ ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ, ਇਸ ਲਈ ਉਹੀ ਇੱਕ ਵਿਸ਼ਾ ਚੱਲਦਾ ਆ ਰਿਹਾ ਹੈ। ਮਹਾਰਾਜ ਨੇ ਕਿਹਾ ਵੀ ਇਸਲਾਮ ਮਤ ਦੇ ਮੁਤਾਬਕ ਇਹ ਕਿਹਾ ਜਾਂਦਾ ਹੈ ਵੀ ਜਦੋਂ ਕਿਸੇ ਸਰੀਰ ਨੂੰ ਮਰਨ ਤੋਂ ਬਾਅਦ ਜੇਕਰ ਸਾੜ ਦਿੱਤਾ ਜਾਵੇ ਤੇ ਉਹ ਦੋਜ਼ਖ ਦੀ ਅੱਗ ਦੇ ਵਿੱਚ ਸੜਦੇ ਹਨ। ਗੁਰੂ ਸਾਹਿਬ ਜੀ ਨੇ ਕਿਹਾ ਵੀ ਕਿਸੇ ਮਨੁੱਖ ਦੇ ਅਖੀਰ ਦੀ ਕਿਰਿਆ ਦੇ ਉੱਤੇ ਕਿਵੇਂ ਆਪਾਂ ਨਿਰਭਰ ਕਰ ਸਕਦੇ ਹਾਂ ਵੀ ਕੌਣ ਨਰਕਾਂ ਨੂੰ ਗਿਆ, ਕੋਈ ਸਵਰਗ ਨੂੰ ਗਿਆ ਹੈ, ਤੇ ਕੌਣ ਜਿਹੜਾ ਹੈ ਦੋਜ਼ਖ ਗਿਆ ਹੈ, ਤੇ ਕੌਣ ਜਿਹੜਾ ਹੈ ਬਹਿਸ਼ਤ ਗਿਆ ਹੈ। ਇਹ ਆਪਾਂ ਕਿਵੇਂ ਬਿਆਨ ਕਰ ਸਕਦੇ ਹਾਂ? ਇਸ ਲਈ ਗੁਰੂ ਜੀ ਨੇ ਕਿਹਾ ਕੋਈ ਇਸਲਾਮ ਮਤ ਦੇ ਵਿੱਚ ਚੜ੍ਹਾਈ ਕਰ ਗਿਆ, ਉਹਨੂੰ ਦਫਨਾ ਦਿੱਤਾ ਗਿਆ ਕਿ ਕਿਆਮਤ ਦਾ ਦਿਨ ਆਏਗਾ ਤੇ ਉਹ ਅੱਲਾ ਦੇ ਘਰ ਵਿੱਚ ਕਬੂਲ ਹੋਣਗੇ, ਕਿਉਂਕਿ ਉਹਨਾਂ ਦੇ ਮਤ ਵਿੱਚ ਸਾੜਨਾ ਜਿਹੜਾ ਹੈ ਉਹਨੂੰ ਕਬੂਲ ਨਹੀਂ ਕੀਤਾ ਗਿਆ। ਤੇ ਗੁਰੂ ਸਾਹਿਬ ਜੀ ਨੇ ਕਿਹਾ Miti musalman ki ਪੇੜੈ ਪਈ ਕੁਮਿਆਰ। ਮਹਾਰਾਜ ਕਹਿੰਦੇ ਇੱਕ ਕੁਮਿਆਰ, ਉਹਨੇ ਇੱਕ ਉਪਰਾਲਾ ਕੀਤਾ, ਕਿਉਂਕਿ ਉਹ ਮਿੱਟੀ ਦੇ ਭਾਂਡੇ ਬਣਾਉਂਦਾ ਹੈ। ਮਿੱਟੀ ਦੇ ਭਾਂਡੇ ਬਣਾਉਣ ਦੇ ਲਈ ਉਹਨੂੰ ਚੀਕਣੀ ਮਿੱਟੀ ਚਾਹੀਦੀ ਹੈ। ਗੁਰੂ ਸਾਹਿਬ ਕਹਿੰਦੇ ਉਹਨੇ ਜਿੱਥੋਂ ਚੀਕਣੀ ਮਿੱਟੀ ਨੂੰ ਖੋਦ ਕੇ ਇਕੱਠਾ ਕੀਤਾ, ਉੱਥੇ ਸਰੀਰ ਦਫਨਾਇਆ ਹੋਇਆ ਹੈ। ਉਸ ਮਿੱਟੀ ਨੂੰ, ਚੀਕਣੀ ਮਿੱਟੀ ਨੂੰ ਲੈ ਕੇ ਉਹ ਘਰ ਲਿਆਇਆ, ਘੜ, ਭਾਂਡੇ, ਇੱਟਾਂ ਕੀਆਂ। ਗੁਰੂ ਸਾਹਿਬ ਕਹਿੰਦੇ ਉਹਨਾਂ ਨੂੰ ਫਿਰ ਘੜਿਆ ਗਿਆ, ਭਾਂਡਾ ਬਣਾਇਆ ਗਿਆ। ਜੋ ਵੀ ਉਹ ਆਪਣੇ ਗੁਣ ਦੇ ਮੁਤਾਬਕ ਵਸਤੂਆਂ, ਜੋ ਵੀ ਉਹ ਭਾਂਡੇ, ਇੱਟਾਂ, ਜੋ ਕੁਝ ਵੀ ਆਕਾਰ ਬਣਾਉਂਦਾ ਹੈ, ਗੁਰੂ ਸਾਹਿਬ ਕਹਿੰਦੇ ਉਹਨੂੰ ਫਿਰ ਪੱਕਾ ਕਰਨ ਦੇ ਲਈ ਉਹਨੂੰ ਉਹ ਅੱਗ ਦੇ ਵਿੱਚ ਪਾਉਂਦਾ ਹੈ, ਤਾਂ ਜੋ ਉਹ ਬਣਿਆ ਮਿੱਟੀ ਦਾ ਭਾਂਡਾ ਪੱਕਾ ਹੋ ਜਾਏ। ਗੁਰੂ ਜੀ ਕਹਿੰਦੇ ਜਲਦੀ ਕਰੇ ਪੁਕਾਰ। ਜੇਕਰ ਦੇਖਿਆ ਜਾਵੇ ਜੋ ਸਰੀਰ ਦਫਨਾਇਆ ਗਿਆ ਸੀ, ਉੱਥੋਂ ਦੀ ਮਿੱਟੀ ਲੈ ਕੇ ਭਾਂਡੇ ਤਿਆਰ ਕਰਨ ਲਈ ਜਦੋਂ ਉਹਨੂੰ ਪਕਿਆਈ ਦੇ ਲਈ ਸਾੜਿਆ ਗਿਆ, ਜਲ ਜਲ ਰੋਵੇ ਬੱਪੜੀ, ਝੜ ਝੜ ਪਵੇ ਅੰਗਿਆਰ। ਸੜ ਕੇ ਵਿਚਾਰੀ ਰੋਂਦੀ ਹੈ ਤੇ ਉਹਦੇ ਵਿੱਚੋਂ ਅੰਗਿਆਰੇ ਡਿੱਗ ਡਿੱਗ ਕੇ ਨਿਕਲਦੇ ਹਨ। ਝੜ ਝੜ ਪਵੇ ਅੰਗਿਆਰ, ਝੜ ਝੜ ਕੇ ਅੰਗਿਆਰੇ ਵੀ ਨਿਕਲ ਰਹੇ ਨੇ। ਤੇ ਮਤਲਬ ਕੀ ਹੋਇਆ? ਮਤਲਬ ਇਹ ਹੋਇਆ ਕਿ ਇਹ ਕਿਵੇਂ ਹੋ ਸਕਦਾ ਵੀ ਕਿਸੇ ਸਰੀਰ ਨੂੰ ਦਫਨਾਇਆ ਗਿਆ, ਉਹ ਅੱਲਾ ਦੇ ਘਰ ਜਾਏਗਾ, ਤੇ ਜਿਹੜੇ ਸਰੀਰ ਨੂੰ, ਮਤਲਬ ਆਪੋ ਆਪਣੇ ਮਤ ਸਨ। ਜਦੋਂ ਤੁਸੀਂ ਸਮਾਜਿਕ ਤੌਰ ਦੇ ਉੱਤੇ ਵਿਚਾਰ ਦੇਖੋਗੇ, ਜਿਹੜੇ ਇਲਾਕਿਆਂ ਦੇ ਵਿੱਚ ਲੱਕੜੀ ਦੀ ਬਹੁਤ ਘਾਟ ਸੀ, ਰੇਤਲਾ ਇਲਾਕਾ ਸੀ ਜਾਂ ਸਮਤਲ ਇਲਾਕਾ ਸੀ, ਉੱਥੇ ਸਰੀਰ ਨੂੰ ਸਾੜਿਆ ਨਹੀਂ ਜਾਂਦਾ ਸੀ ਕਿਉਂਕਿ ਲੱਕੜੀ ਦੀ ਬਹੁਤ ਵੱਡੀ ਘਾਟ ਸੀ, ਉੱਥੇ ਦਫਨਾ ਦਿੱਤਾ ਜਾਂਦਾ ਸੀ। ਜਿਹੜੇ ਇਲਾਕਿਆਂ ਦੇ ਵਿੱਚ ਲੱਕੜੀ ਬਹੁਤ ਜ਼ਿਆਦਾ ਸੀ, ਉਹਨਾਂ ਇਲਾਕਿਆਂ ਦੇ ਵਿੱਚ ਲੱਕੜੀ ਇਕੱਠੀ ਕਰਕੇ ਸਰੀਰ ਨੂੰ ਸਾੜ ਦਿੱਤਾ ਗਿਆ। ਇਹ ਤੋਂ ਇਲਾਵਾ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ, ਲੱਕੜੀ ਨੂੰ ਅੱਗ ਲੱਗਣੀ ਔਖੀ ਹੈ ਜਾਂ ਫਿਰ ਉੱਥੇ ਦਫਨਾਉਣਾ ਬਹੁਤ ਔਖਾ ਹੈ, ਤੇ ਉਹਨਾਂ ਮੁਤਾਬਕ ਸਰੀਰ ਨੂੰ ਪਾਣੀ ਦੇ ਵਿੱਚ ਰੋੜ੍ਹ ਦਿੱਤਾ ਗਿਆ ਜੋ ਚੜ੍ਹਾਈ ਕਰ ਗਿਆ ਹੈ। ਇੱਕ ਸਮੇਂ ਦੇ ਮੁਤਾਬਕ ਹੈ, ਇੱਕ ਹਾਲਾਤ ਦੇ ਮੁਤਾਬਕ ਹੈ। ਗੁਰਮਤਿ ਦੇ ਵਿੱਚ ਆਪਾਂ ਜੇ ਦੇਖੀਏ ਸਿੱਖ ਰਹਿਤ ਮਰਿਆਦਾ, ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਹੈ ਅੰਤਿਮ ਸੰਸਕਾਰ ਜਦੋਂ ਕੀਤਾ ਜਾਂਦਾ ਹੈ, ਇਹਦੇ ਵਿੱਚ ਇੱਕ ਪੱਖ ਅਸੀਂ ਸਮਝਣਾ ਹੈ ਬਰਾਬਰਤਾ ਦਾ ਸੰਦੇਸ਼। ਜਦੋਂ ਕਿਸੇ ਸਰੀਰ ਨੂੰ ਦਫਨਾਇਆ ਜਾਂਦਾ ਹੈ, ਉਹਨੂੰ ਉਸੇ ਥਾਂ ਦੇ ਉੱਤੇ ਨਹੀਂ, ਜਦੋਂ ਇੱਕ ਸਰੀਰ ਨੂੰ ਦਫਨਾਇਆ ਗਿਆ ਉਸੇ ਥਾਂ ਦੇ ਉੱਤੇ ਕਿਸੇ ਦੂਜੇ ਸਰੀਰ ਨੂੰ ਨਹੀਂ ਦਫਨਾਇਆ ਜਾਂਦਾ। ਇੱਕ ਸਰੀਰ ਦਫਨਾਇਆ ਗਿਆ, ਦੂਜਾ ਨਾਲ, ਤੀਜਾ, ਚੌਥਾ, ਪੰਜਵਾਂ। ਫਿਰ ਜਿਵੇਂ ਜਿਵੇਂ ਕੋਈ ਅਮੀਰ, ਵੱਡਾ ਸ਼ਾਹੂਕਾਰ, ਜਿੱਡਾ ਸਮਾਜਿਕ ਤੌਰ ਤੇ ਵੱਡਾ ਰੁਤਬਾ ਹੋਵੇਗਾ, ਉਨਾ ਫਿਰ ਉਸ ਜਗ੍ਹਾ ਨੂੰ ਯਾਦਗਾਰੀ ਵੀ ਬਣਾਇਆ ਜਾਂਦਾ ਹੈ, ਉਹਨੂੰ ਪੂਜਿਆ ਵੀ ਜਾਂਦਾ ਹੈ।
ਪਰ ਜਦੋਂ ਅਸੀਂ ਸ਼ਮਸ਼ਾਨ ਘਾਟ ਦੇਖਦੇ ਹਾਂ, ਜਿੱਥੇ ਅੱਜ ਬਹੁਤ ਵੱਡਾ ਧਨਾਢ ਕੋਈ ਇਲਾਕੇ ਦਾ ਪ੍ਰਾਣੀ ਚੜ੍ਹਾਈ ਕਰ ਗਿਆ, ਉਹਨੂੰ ਸੰਸਕਾਰ ਸਾੜ ਦਿੱਤਾ ਗਿਆ। ਦੋ ਦਿਨ ਬਾਅਦ ਉਹਦੇ ਅੰਗੀਠੇ ਨੂੰ ਸੰਭਾਲਿਆ ਗਿਆ, ਜਿਹਨੂੰ ਅਸੀਂ ਫੁੱਲ ਚੁਗਣਾ ਕਹਿੰਦੇ ਹਾਂ। ਉਸੇ ਦਿਨ ਕਿਸੇ ਪਿੰਡ ਦਾ, ਨਗਰ ਦਾ ਗਰੀਬ ਬੰਦਾ ਵੀ ਸਾੜਿਆ ਜਾਂਦਾ ਹੈ। ਦੋ ਦਿਨ ਬਾਅਦ ਕੋਈ ਹੋਰ ਬੰਦਾ ਸਾੜਿਆ ਗਿਆ, ਦੋ ਦਿਨ ਬਾਅਦ ਕੋਈ ਹੋਰ ਬੰਦਾ ਸਾੜਿਆ ਗਿਆ, ਇੱਕੋ ਥਾਂ ਦੇ ਉੱਤੇ। ਉਹਦੇ ਵਿੱਚ ਜਗ੍ਹਾ ਦੀ ਮੁਸ਼ਕਲ ਵੀ ਖਤਮ ਹੁੰਦੀ ਹੈ। ਉਹਦੇ ਵਿੱਚ ਅਮੀਰ ਤੇ ਗਰੀਬ ਦੇ ਜੋ ਵਿਤਕਰੇ ਸਾਡੇ ਵਿੱਚ ਪਾਏ ਹੋਏ ਨੇ, ਕਬਰਾਂ ਦੀ ਗੱਲ ਲਾ ਲਓ, ਊਚ ਨੀਚਤਾ ਦੀ ਗੱਲ ਲਾ ਲਓ, ਇਹਨਾਂ ਵਿਤਕਰਿਆਂ ਤੋਂ ਵੀ ਬਾਹਰ ਕੀਤਾ ਜਾਂਦਾ ਹੈ। ਤੇ ਇੱਕ ਸਰੀਰ ਨੂੰ ਸਹੀ ਤਰੀਕੇ ਸੰਭਾਲਣ ਦੀ ਜਿਹੜੀ ਕਿਰਿਆ ਹੈ, ਇਸ ਲਈ ਨੂੰ ਅਗਨ ਭੇਟ ਮੰਨੀ ਗਈ। ਪਰ ਫਿਰ ਬੇਨਤੀ ਹੈ, ਸਾਡੇ ਵਿੱਚ ਵੀ ਬਹੁਤ ਵਹਿਮ ਹਨ। ਆਪਾਂ ਦੇਖ ਸਕਦੇ ਹਾਂ, ਅਸੀਂ ਵੀ ਜਿੱਥੇ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਉੱਥੇ ਕੋਈ ਪੇੜਾ ਰੱਖਦਾ ਹੈ, ਕੋਈ ਫਲ ਫਰੂਟ ਰੱਖਦਾ ਹੈ, ਕੋਈ ਆਪਣੇ ਤਰੀਕੇ ਦੀਵੇ ਬਾਲ ਜਾਂਦਾ ਹੈ, ਜੋ ਕਿ ਇੱਕ ਬਹੁਤ ਵੱਡੀ ਮਨਮਤ ਹੈ। ਜਦੋਂ ਆਪਾਂ ਇਹ ਵੀ ਅਕਸਰ ਸਾਂਝ ਪਾਉਂਦੇ ਹਾਂ ਵੀ ਜਦੋਂ ਕੋਈ ਪ੍ਰਾਣੀ ਨੂੰ ਆਪਾਂ ਚਿਖਾ ਦੇ ਵਿੱਚ ਤਿਆਰ ਕਰਦੇ ਹਾਂ ਸੰਸਕਾਰ ਦੇ ਲਈ, ਲਾਂਬੂ ਲਾਇਆ ਜਾਂਦਾ ਹੈ, ਜਾਂ ਉਦੋਂ ਬਾਣੀ ਪੜ੍ਹੀ ਜਾਂਦੀ ਹੈ, ਜਾਂ ਫਿਰ ਗੁਰਦੁਆਰਾ ਸਾਹਿਬ ਆ ਕੇ ਬਾਣੀ ਪੜ੍ਹੀ ਜਾਂਦੀ ਹੈ। ਜੋ ਵੀ ਉਸ ਸਮੇਂ ਬਾਣੀ ਦੇ ਪਾਠ ਕੀਤੇ ਜਾਂਦੇ ਨੇ, ਉਹਦਾ ਪਾਠ ਦਾ ਸੰਬੰਧ ਕਿਸੇ ਮਰੇ ਹੋਏ ਪ੍ਰਾਣੀ ਨਾਲ ਨਹੀਂ ਹੁੰਦਾ। ਪਾਠ ਦਾ ਸੰਬੰਧ ਪਰਿਵਾਰ ਲਈ ਹੈ, ਨਿੱਜੀ ਦੋਸਤਾਂ ਦੇ ਲਈ ਹੈ, ਉਹਨਾਂ ਦੇ ਬੱਚਿਆਂ ਦੇ ਲਈ ਹੈ। ਕਿਉਂਕਿ ਜਿਸ ਸਰੀਰ ਨੂੰ ਅਸੀਂ ਭੋਜਨ ਛਕਾਉਂਦੇ ਸੀ, ਜਿਸ ਸਰੀਰ ਦੇ ਨਾਲ ਆਪਾਂ ਗੱਲਾਂ ਕਰਦੇ ਸੀ, ਜਿਹੜਾ ਸਰੀਰ ਸਾਡੇ ਨਾਲ ਉੱਠਦਾ ਬੈਠਦਾ ਸੀ, ਉਹਨੂੰ ਲਾਂਬੂ ਲਾਣਾ, ਉਹਨੂੰ ਚਿਖਾ ਦੇ ਵਿੱਚ ਸੜਦਿਆਂ ਵੇਖਣਾ, ਇਹ ਕੋਈ ਸੌਖਾ ਕਾਰਜ ਨਹੀਂ। ਤੋ ਸਾਡੇ ਇਹ ਵਹਿਮ ਬਣ ਗਏ, ਬੰਦਾ ਜਿਉਂਦਿਆਂ ਜਾਗਦਿਆਂ ਪਾਠ ਕਰੇ, ਬਾਣੀ ਪੜ੍ਹੇ ਨਾ ਪੜ੍ਹੇ, ਕਦੇ ਗੁਰੂ ਨੂੰ ਨਮਸਕਾਰ ਕਰੇ ਨਾ ਕਰੇ, ਇਹਨਾਂ ਚੀਜ਼ਾਂ ਨੂੰ ਅਸੀਂ ਕਦੇ ਵਿਚਾਰਿਆ ਨਹੀਂ। ਪਰ ਮਰਨ ਤੋਂ ਬਾਅਦ ਵਿੱਚ ਅਸੀਂ ਇਹ ਮਿੱਥ ਲਿਆ ਵੀ ਜਿੰਨਾ ਵੀ ਧਾਰਮਿਕ ਕਾਰਜ ਕੀਤਾ ਜਾਂਦਾ ਹੈ, ਮਰੇ ਹੋਏ ਪ੍ਰਾਣੀ ਦੀ ਪ੍ਰਥਾਏ ਹੈ। ਜਿਹੜਾ ਪਾਠ ਕੀਤਾ ਗਿਆ, ਕਹਿੰਦੇ ਜੀ ਇਹ ਪਾਠ ਮਰੇ ਹੋਏ ਪ੍ਰਾਣੀ। ਇੱਕ ਸਾਡੇ ਵਿੱਚ ਬੜਾ ਸ਼ਬਦ ਪ੍ਰਚਲਿਤ ਹੋਇਆ, ਉਹ ਸ਼ਬਦ ਹੈ ਨਮਿਤ। ਪਾਠ ਕੀਤਾ ਜਾਂਦਾ ਹੈ ਤੇ ਫਿਰ ਅਰਦਾਸ ਵਿੱਚ ਕਿਹਾ ਜਾਂਦਾ ਹੈ, ਜੋ ਬਾਣੀ ਪੜ੍ਹੀ ਗਈ, ਚੜ੍ਹਾਈ ਕਰ ਚੁੱਕੇ ਪ੍ਰਾਣੀ ਦੇ ਨਮਿਤ, ਇਹ ਹੋ ਹੀ ਨਹੀਂ ਸਕਦਾ। ਜਿਸ ਬਾਣੀ ਵਿੱਚ ਸਤਿਗੁਰ ਨੇ ਇਹ ਗਿਆਨ ਦਿੱਤਾ ਹੈ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਜਿਸ ਬਾਣੀ ਵਿੱਚ ਸਤਿਗੁਰ ਨੇ ਇਹ ਸਿਧਾਂਤ ਦਿੱਤਾ ਹੈ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਇ ਉਧਾਰੋ। ਅਸੀਂ ਨਮਿਤ ਸ਼ਬਦ ਕਿਉਂ ਜੋੜ ਲਿਆ?
ਅਕਸਰ ਇਹ ਬੇਨਤੀ ਕੀਤੀ ਜਾਂਦੀ ਹੈ, ਦੁਨੀਆ ਦੀ ਕੋਈ ਵੀ ਕਿਸੇ ਵੀ ਦੇਸ਼ ਦੀ ਪੜ੍ਹਾਈ ਨਹੀਂ ਹੈ। ਇਹੋ ਜਿਹਾ ਕਾਲਜ, ਇਹੋ ਜਿਹਾ ਕੋਈ ਸਕੂਲ, ਇਹੋ ਜਿਹੀ ਕੋਈ ਇੰਸਟੀਚਿਊਟ, ਯੂਨੀਵਰਸਿਟੀ ਨਹੀਂ ਹੈ ਕਿ ਜੋ ਮਰੇ ਹੋਏ ਪ੍ਰਾਣੀ ਨੂੰ ਡਿਗਰੀ ਡਿਪਲੋਮਾ ਕਰਾ ਰਹੀ ਹੋਵੇ, ਨਹੀਂ ਹੈ। ਪੜ੍ਹਾਈ, ਦੁਨੀਆ ਦੀ ਪੜ੍ਹਾਈ ਕਿਸੇ ਵੀ ਦੇਸ਼ ਮੁਲਕ ਵਿੱਚ ਜਿਉਂਦੇ ਬੰਦੇ ਲਈ ਹੁੰਦੀ ਹੈ ਨਾ। ਇਹ ਥੋੜਾ ਕਿ ਕੋਈ ਪ੍ਰਾਣੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਰ ਗਿਆ ਸੀ ਤੇ ਉਹਦੇ ਨਾਮ ਦੀ ਡਿਗਰੀ ਡਿਪਲੋਮਾ ਆਪਾਂ ਹੁਣ ਕਰ ਸਕਦੇ ਹਾਂ, ਕੋਈ ਹੋਰ ਬੰਦਾ ਐਡਮਿਸ਼ਨ ਕਰਾ ਕੇ ਉਹਦੇ ਨਾਮ ਦੀ ਕੋਈ ਡਿਗਰੀ ਕਰ ਸਕਦਾ, ਹੋ ਹੀ ਨਹੀਂ ਸਕਦਾ। ਪਰ ਧਾਰਮਿਕ ਪਾਠ ਸਾਡੇ ਵਿੱਚ ਪ੍ਰਚਲਿਤ ਹੋ ਗਏ। ਜੋ ਪ੍ਰਾਣੀ ਫਲਾਣਾ ਸਮੇਂ ਚੜ੍ਹਾਈ ਕਰ ਗਿਆ ਸੀ, ਉਹਦੇ ਨਿਮਿਤ ਅੱਜ ਪਾਠ ਚੱਲ ਰਿਹਾ। ਇਹ ਵੀ ਬੇਨਤੀ ਕੀਤੀ ਜਾਂਦੀ ਹੈ, ਜੋ ਪਰਿਵਾਰ ਦੇ ਮੈਂਬਰ ਹਾਜ਼ਰ ਹੁੰਦੇ ਨੇ ਉਹ ਕੋਲ ਬਾਣੀ ਦੇ ਬੈਠਦੇ ਨੇ। ਜਿਹੜਾ ਪਰਿਵਾਰ ਘਰ ਹੈ, ਜਿਹੜਾ ਪਰਿਵਾਰ ਮੌਜੂਦ ਹੈ, ਉਹ ਗੁਰਬਾਣੀ ਦੇ ਨੇੜੇ ਨਹੀਂ ਆਉਂਦੇ। ਉਹ ਕਹਿੰਦੇ ਵੀ ਪਾਠ ਸਾਡੇ ਪ੍ਰਥਾ ਇਹ ਨਹੀਂ, ਪਾਠ ਤੇ ਜੋ ਸੰਸਾਰਿਕ ਤੌਰ ਤੋਂ ਚੜ੍ਹਾਈ ਕਰ ਗਏ ਉਹਨਾਂ ਦੇ ਨਿਮਿਤ ਹੈ, ਉਹਨਾਂ ਦੀ ਫੋਟੋ ਕੋਲ ਰੱਖ ਦਿੱਤੀ ਜਾਂਦੀ ਹੈ। ਬੰਦਾ ਕਦੇ ਵੈਸੇ ਗੁਰਦੁਆਰਾ ਸਾਹਿਬ ਨਾ ਗਿਆ ਹੋਵੇ, ਸਾਲੋਂ ਸਾਲ ਲੰਘ ਗਏ ਹੋਣ, ਪਰ ਉਹਦੀ ਫੋਟੋ ਦੀ ਮੌਜੂਦਗੀ ਬਾਅਦ ਵਿੱਚ ਅਸੀਂ ਰੱਖ ਕੇ ਕੀ ਕੀ ਦੱਸਣਾ ਚਾਹ ਰਹੇ ਹਾਂ? ਫੋਟੋ ਦੇ ਦੁਆਰਾ ਤੇ ਕੋਈ ਬੰਦਾ ਗਿਆਨਵਾਨ ਨਹੀਂ ਹੋ ਸਕਦਾ ਨਾ। ਬੱਚੇ ਸਕੂਲ ਨਾ ਜਾਣ, ਆਪਣੀ ਫੋਟੋ ਆਪਣੀ ਮੋਬਾਈਲ ਦੇ ਦੁਆਰਾ, WhatsApp ਦੁਆਰਾ, ਪ੍ਰੋਫਾਈਲ ਪਿਕਚਰ ਦੁਆਰਾ ਕੋਈ ਪੜ੍ਹ ਸਕਦਾ ਹੈ? ਹਾਜ਼ਰੀ ਜ਼ਰੂਰੀ ਹੈ। ਇਸ ਲਈ ਬੇਨਤੀ ਹੈ, ਅਸੀਂ ਜਿਉਂਦਿਆਂ ਜੀ ਧਰਮ ਨੂੰ ਕਮਾਈਏ, ਆਪ ਅਸੀਂ ਬਾਣੀ ਨੂੰ ਪੜ੍ਹੀਏ। ਹਰ ਇੱਕ ਸਿੱਖ ਦਾ ਫਰਜ਼ ਹੈ ਕਿ ਆਪ ਸਹਿਜ ਪਾਠ ਸਭ ਆਰੰਭ ਕਰੇ, ਚਾਹੇ ਉਹ ਥੋੜਾ ਕਰੇ, ਜੇ ਬਹੁਤਾ ਸਮਾਂ ਲੱਗਦਾ ਹੈ ਬਹੁਤਾ ਪੜ੍ਹੇ, ਕਦੇ ਕਦਾਰ ਅਰਥ ਪੜ੍ਹੇ, ਸਹਿਜ ਨਾਲ ਪੜ੍ਹੇ, ਬਾਣੀ ਦੀ ਰੰਗਤ ਵਿੱਚ ਆਵੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਜਿਹੜਾ ਗੁਰਮਤ ਦਾ ਰੰਗ ਮਾਣਨਾ ਹੈ ਉਹ ਜਿਉਂਦਿਆਂ ਜੀ ਮਾਣਿਆ ਜਾ ਸਕਦਾ ਹੈ। ਹਰ ਜਪਤਿਆਂ ਖਿਨ ਢਿੱਲ ਨਾ ਕੀਚੀ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾ ਆਵੇ ਕੇ ਨਾ ਆਵੇ ਰਾਮ। ਇੱਥੇ ਕੋਈ ਭਰੋਸਾ ਨਹੀਂ ਅਗਲੇ ਦਿਨ ਦਾ, ਹਮ ਆਦਮੀ ਹਾਂ ਇੱਕਦਮੀ, ਇੱਥੇ ਤੇ ਅਗਲੇ ਸਾਹ ਦਾ ਕੋਈ ਪਤਾ ਨਹੀਂ। ਇਸ ਲਈ ਗੁਰੂ ਸਾਹਿਬ ਕਹਿੰਦੇ ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਅੱਜ ਕੇ ਕੱਲ। ਅੱਜ ਕੱਲ ਕਰਦੇ ਆ। ਗੁਰੂ ਜੀ ਕਹਿੰਦੇ ਸਮਾਂ ਵਿਅਰਥ ਨਾ ਗਵਾ ਲਈ, ਜੇ ਤੈਨੂੰ ਇਹ ਸਮਾਂ ਮਿਲਿਆ ਹੈ ਸਤਿਗੁਰ ਦੇ ਚਰਨਾਂ ਵਿੱਚ ਆ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੁਖ ਨਾਮ ਹਰ ਸ਼ੋਭਾ, ਚਿੰਤਾ ਲਾਹੇ ਹਮਾਰੀ। ਸੋ ਇਸ ਲਈ ਆਪਾਂ ਇਹ ਵਿਸ਼ਾ ਸਾਂਝਾ ਕਰ ਰਹੇ ਸੀ, ਪ੍ਰਾਣੀ ਦੇ ਚੜ੍ਹਾਈ ਕਰਨ ਤੋਂ ਬਾਅਦ ਵਿੱਚ ਜਿੰਨੀ ਵੀ ਧਾਰਮਿਕ ਕਿਰਿਆਵਾਂ ਕੀਤੀਆਂ ਜਾਂਦੀਆਂ ਨੇ ਉਹ ਚੜ੍ਹਾਈ ਕਰ ਚੁੱਕੇ ਪ੍ਰਾਣੀ ਦੇ ਨਿਮਿਤ ਨਹੀਂ ਹੁੰਦੀਆਂ। ਜਿੰਨੇ ਧਾਰਮਿਕ ਪਾਠ ਨੇ ਉਹ ਸਾਡੇ ਆਪਣੇ ਲਈ ਹੈ। ਇਸ ਲਈ ਜੇ ਗੁਰੂ ਸਾਹਿਬ ਕਹਿ ਰਹੇ ਨੇ ਵੀ ਜਲ ਜਲ ਰੋਵੇ ਬੱਪੜੀ, ਝੜ ਝੜ ਪਵੇ ਅੰਗਿਆਰ, ਗੁਰੂ ਜੀ ਅਖੀਰ 'ਚ ਕਹਿੰਦੇ ਨਾਨਕ ਜਿਨ ਕਰਤੇ ਕਾਰਨ ਕੀਆ ਸੋ ਜਾਣੈ ਕਰਤਾਰ। ਉਹ ਕਰਤਾਰ ਆਪ ਜਾਣਦਾ ਹੈ। ਸਾਡੇ ਕਹਿਣ ਮੁਤਾਬਕ ਕੋਈ ਨਰਕਾਂ ਨੂੰ ਨਹੀਂ ਜਾਂਦਾ, ਸਾਡੇ ਕਹਿਣ ਮੁਤਾਬਕ ਕੋਈ ਸਵਰਗਾਂ ਨੂੰ ਨਹੀਂ ਜਾਂਦਾ। ਬਹੁਤ ਵਾਰ ਬੰਦਾ ਨਸ਼ਾ ਕਰ ਕਰਕੇ ਸੰਸਾਰ ਤੋਂ ਚੜ੍ਹਾਈ ਕਰ ਜਾਂਦਾ ਹੈ। ਪਹਿਲਾਂ ਵੱਡੇ ਰੋਕਦੇ ਰਹੇ, ਫਿਰ ਭਰਾ ਭੈਣ ਰੋਕਦੇ ਰਹੇ, ਫਿਰ ਕਈ ਵਾਰੀ ਬੱਚੇ ਵੱਡੇ ਹੋ ਜਾਂਦੇ ਨੇ, ਵੱਡੇ ਬੱਚੇ ਵੀ ਫਿਰ ਬੇਨਤੀ ਕਰਦੇ ਨੇ, ਪਾਪਾ ਜੀ ਬਸ ਕਰੋ, ਪਰ ਬੰਦਾ ਨਹੀਂ ਰੁਕਦਾ, ਨਸ਼ਿਆਂ ਦੇ ਅਧੀਨ ਰਹਿੰਦਾ ਹੈ। ਜਦੋਂ ਫਿਰ ਉਹ ਚੜ੍ਹਾਈ ਕਰ ਜਾਂਦਾ ਹੈ, ਫਿਰ ਅਸੀਂ ਧਾਰਮਿਕ ਲੋਕ ਕਹਿ ਦਿੰਦੇ ਹਾਂ ਵੀ ਚਰਨਾਂ 'ਚ ਵਾਸ, ਇਹ ਸਵਰਗਾਂ ਨੂੰ ਗਏ ਹਨ, ਇਹਨਾਂ ਦੀ ਆਤਮਾ ਸ਼ਾਂਤੀ। ਜਦੋਂ ਉਹ ਜਿਉਂਦੇ ਸਨ, ਉਹਨਾਂ ਨੇ ਆਪਣੀ ਆਤਮਾ ਨੂੰ ਵੀ ਡਿਸਟਰਬ ਰੱਖਿਆ ਤੇ ਪਰਿਵਾਰ ਨੂੰ ਵੀ ਡਿਸਟਰਬ ਰੱਖਿਆ। ਹੁਣ ਮਰਨ ਤੋਂ ਬਾਅਦ ਉਸ ਆਤਮਾ ਦੀ ਸ਼ਾਂਤੀ ਦਾ ਸਾਨੂੰ ਕੀ ਲਾਭ ਹੋਣਾ ਹੈ? ਇਹ ਬੇਨਤੀ ਅਕਸਰ ਕੀਤੀ ਜਾਂਦੀ ਹੈ, ਤੁਸੀਂ ਆਪ ਸੋਚੋ ਕਿ ਜਿਉਂਦੇ ਜਾਗਦੇ ਬੰਦੇ ਦੀ ਜੇ ਆਤਮਾ ਸ਼ਾਂਤ ਹੋਵੇ, ਕਿੰਨਾ ਸਕੂਨ ਦੇਵੇ। ਬੰਦਾ ਆਪ ਵੀ ਖੁਸ਼, ਹੋਰਨਾਂ ਨੂੰ ਵੀ ਖੁਸ਼ ਰੱਖੇ। ਜਿਹੜੇ ਬੰਦੇ ਦੀ ਜਿਉਂਦੇ ਜਾਗਦੇ ਦੀ ਆਤਮਾ ਸ਼ਾਂਤੀ ਨਹੀਂ ਹੈ, ਸ਼ਾਂਤ ਨਹੀਂ ਹੈ, ਤੜਪਣਾ ਦੇ ਵਿੱਚ ਹੈ, ਸਾੜੇ ਦੇ ਵਿੱਚ ਹੈ, ਈਰਖਾ ਦੇ ਵਿੱਚ ਹੈ, ਲੜਾਈ ਦੇ ਵਿੱਚ ਹੈ, ਝਗੜੇ ਦੇ ਵਿੱਚ ਹੈ, ਨਸ਼ੇ ਦੇ ਵਿੱਚ ਹੈ, ਕੁੱਟਮਾਰ ਦੇ ਵਿੱਚ ਹੈ, ਉਸ ਬੰਦੇ ਦੀ ਆਤਮਾ ਮਰਨ ਤੋਂ ਬਾਅਦ ਜੇ ਸ਼ਾਂਤ ਵੀ ਹੋ ਗਈ, ਉਹਦਾ ਸਾਨੂੰ ਲਾਭ ਕੀ ਹੋਣਾ ਹੈ? ਅਕਸਰ ਆਪਾਂ ਬਾਣੀ ਦੇ ਵਿੱਚੋਂ ਕਹਿੰਦੇ ਹਾਂ, ਪੜ੍ਹਦੇ ਹਾਂ ਆਪਾਂ, ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁੱਖ ਪਾਵੇ। ਜੇ ਇੱਕ ਬੂੰਦ ਬੂੰਦ ਦੇ ਕਰਕੇ ਕੋਈ ਪਿਆਸਾ ਤਿਹਾਇਆ ਮਰ ਗਿਆ, ਮਰਨ ਤੋਂ ਬਾਅਦ ਵਿੱਚ ਜੇ ਉਹਨੂੰ ਸਾਗਰ ਵੀ ਮਿਲ ਗਿਆ, ਉਹ ਸਾਗਰ ਕਿਸੇ ਅਰਥ ਨਹੀਂ ਆਉਂਦਾ। ਇਸ ਲਈ ਜੇ ਅਸੀਂ ਆਤਮਾ ਸ਼ਾਂਤੀ ਕਰਨੀ ਹੈ, ਜਿਉਂਦਿਆਂ ਜਾਗਦੇ ਕਰੀਏ। ਜੇ ਅਸੀਂ ਸਵਰਗ ਨੂੰ ਮੰਨਣਾ ਹੈ, ਜਿਉਂਦਿਆਂ ਜੀ ਜਿੱਥੇ ਅਸੀਂ ਰਹਿ ਰਹੇ ਹਾਂ, ਆਪਣੇ ਸੁਭਾਅ, ਇਮਾਨਦਾਰੀ, ਸੱਚ ਦੇ ਨਾਲ ਉਹਨੂੰ ਸਵਰਗ ਦੇ ਵਿੱਚ ਤਬਦੀਲ ਕਰਨ ਦੇ ਯਤਨ ਕਰੀਏ। ਸੋ ਇਸ ਸ਼ਬਦ ਦਾ ਇਹੀ ਭਾਵ ਹੈ। ਮਹਾਰਾਜ ਕਹਿੰਦੇ, ਜਲ ਜਲ ਰੋਵੇ ਬਪੁੜੀ, ਝੜ ਝੜ ਪਵੇ ਅੰਗਿਆਰ, ਨਾਨਕ ਜਿਨ ਕਰਤੈ ਕਾਰਨ ਕੀਆ, ਸੋ ਜਾਣੈ ਕਰਤਾਰ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਪਾਵਨ ਸ਼ਲੋਕ ਆਪਾਂ ਨੇ ਵਿਚਾਰਿਆ ਹੈ। ਕੱਲ੍ਹ ਦੀ ਵਿਚਾਰ ਦੇ ਵਿੱਚ ਆਪਾਂ ਅਗਲਾ ਪਾਵਨ ਬਚਨ ਪੌੜੀ ਦਾ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਅਖੀਰ ਪੌੜੀ ਦਾ ਬਚਨ ਹੈ, ਉਤਮੇ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਇਹਨਾਂ ਪਾਵਨ ਬਚਨਾਂ ਦੇ ਨਾਲ ਆਪਾਂ ਸਾਂਝ ਪਾਵਾਂਗੇ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਆਪ ਜੀ ਮਾਫੀ ਬਖਸ਼ਣੀ। ਗੁਰ ਫਤਿਹ ਸਾਂਝੀ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਂ।